ਉਹ ਆਰ ਟੀ ਆਈ ਕਮਿਸ਼ਨ ਆ ਜਿਹੜਾ, ਉੱਥੇ ਹੁਣ ਜਿਹੜੀਆਂ ਅਹੁਦੇਦਾਰੀਆਂ ਨੇ ਉਹ ਪਹਿਲੀ ਵਾਰੀ ਕਹਿੰਦੇ ਹੋਇਆ ਕਿ ਸੱਤਰ ਬਹੱਤਰ ਸਾਲ ਦੇ ਵਿੱਚ, ਹਾਲਾਂਕਿ ਦੋ ਹਜ਼ਾਰ ਪੰਜ ਤੋਂ ਬਾਅਦ ਕਾਨੂੰਨ ਆਇਆ, ਪਰ ਇਹੋ ਜਿਹੇ ਅਹੁਦਿਆਂ ਦੇ ਉੱਤੇ ਪਾਰਟੀਆਂ ਦੇ ਵਰਕਰ ਕੰਮ ਕਰਦੇ ਹੋਣ, ਇਸ ਤਰ੍ਹਾਂ ਪਹਿਲਾਂ ਨਹੀਂ ਸੀ ਹੁੰਦਾ ਘੱਟੋ ਘੱਟ ਆਰ ਟੀ ਆਈ ਕਮਿਸ਼ਨ ਦੇ ਵਿੱਚ।
ਦੇਖੋ, aam aadmi party ਦਾ ਜਿਹੜਾ ਪਖੰਡਵਾਦੀ ਉਹ ਸਭ ਜੱਗ ਜ਼ਾਹਿਰ ਹੋ ਗਿਆ ਕਿ ਇਹ ਕਿੰਨੇ ਪਖੰਡੀ ਨੇ। ਹਾਥੀ ਦੇ ਦੰਦ ਜੇ ਹੁੰਦੇ ਨਾ ਵੀ ਖਾਣ ਨੂੰ ਹੋਰ ਤੇ ਦਿਖਾਉਣ ਨੂੰ ਹੋਰ, aam aadmi party ਦੇ ਵੀ ਉੱਦਾਂ ਹੀ। ਪਹਿਲਾਂ ਤਾਂ ਇਹਨਾਂ ਨੇ ਜਿਹੜੇ ਇੱਦਾਂ ਦੇ ਕਮਿਸ਼ਨ ਸੀ ਉਹਨਾਂ ਨੂੰ ਰੱਦੀ ਕਰਤਾ, ਮਤਲਬ ਖੱਸੀ ਕਰ ਦਿੱਤਾ ਹੈਗਾ। ਪਹਿਲਾਂ ਸੀ ਕਿ ਘੱਟੋ ਘੱਟ ਚੇਅਰ ਚੀਫ ਕਮਿਸ਼ਨਰ ਸਮੇਤ ਦਸ ਮੈਂਬਰ ਹੋਣੇ ਚਾਹੀਦੇ ਸੀ। ਇਹਨਾਂ ਨੇ ਕਿਉਂਕਿ ਪਹਿਲੀ ਗੱਲ ਇਹ ਇਹਨਾਂ ਨੇ ਉੱਥੇ ਗਿਣਤੀ ਤਿੰਨ ਕਰ ਦਿੱਤੀ ਹੈਗੀ ਕਿ ਸਾਨੂੰ ਜਾਣਕਾਰੀ ਨਾ ਦੇਣੀ ਪਵੇ। ਇਹ ਤਾਂ ਹੁਣ ਜਾਣਕਾਰੀ ਦਿੰਦੇ ਨਹੀਂ ਹੈਗੇ। ਜਿਹੜੇ ਜਾਣਕਾਰੀ ਲੈ ਲੈ ਕੇ ਮੁੱਖ ਮੰਤਰੀ ਬਣ ਗਏ ਨੇ, ਉਹ ਹੁਣ ਆਰ ਟੀ ਆਈ ਹੀ ਕਮਿਸ਼ਨ ਭੰਗ ਕਰਨ ਤੇ ਤੁਲ ਚੁੱਕੀ ਆ। arvind kejriwal ਨੂੰ ਜਿਹੜਾ ਏਸ਼ੀਆ ਦਾ ਜਿਹੜਾ ਨੋਬਲ ਪੁਰਸਕਾਰ ਕਿਹਾ ਜਾਂਦਾ ਨਾ, ਉਹਨੂੰ ਮੈਗਸੈਸੇ ਅਵਾਰਡ ਕਹਿੰਦੇ ਨੇ। ਆਰ ਟੀ ਆਈ ਉਹਨੇ ਲੈ ਕੇ ਮੂਵ ਮੂਵ ਚਲਾਈ ਸੀ, ਲਹਿਰ ਚਲਾਈ ਸੀ, ਔਰ ਡਾਕਟਰ ਮਨਮੋਹਨ ਸਿੰਘ ਵਰਗੇ ਇਨਸਾਨ ਜਿਹੜੇ ਇੰਡੀਆ ਦੇ ਵਿੱਚ ਦੁਬਾਰਾ ਪੈਦਾ ਨਹੀਂ ਹੋਣੇ, ਉਹਨਾਂ ਨੇ R T I act ਲਾਗੂ ਕਰ ਦਿੱਤਾ ਸੀ। ਪਰ ਦੇਖੋ, ਜਿਹੜੇ ਬੰਦੇ ਆਰ ਟੀ ਆਈ ਦੇ ਸਹਾਰੇ ਦੇ ਨਾਲ ਮੁੱਖ ਮੰਤਰੀ ਦੇ ਅਹੁਦੇ ਤੇ ਪਹੁੰਚੇ ਨੇ, ਉਹਨਾਂ ਨੇ ਪੰਜਾਬ ਦੇ ਵਿੱਚ ਆਰ ਟੀ ਆਈ ਨੇ ਡਿਫੰਕ ਕਰ ਦਿੱਤਾ। ਦਸ ਮੈਂਬਰ ਸੀ, ਤਿੰਨ ਕਰ ਦਿੱਤੇ। ਅਹੁਦੇ ਭਰ ਹੀ ਨਹੀਂ ਰਹੇ ਸੀ, ਲੋਕਾਂ ਨੂੰ ਹਾਈ ਕੋਰਟ ਜਾਣਾ ਪਿਆ, ਫਿਰ ਹਾਈ ਕੋਰਟ ਦੇ ਡੰਡੇ ਤੋਂ ਬਾਅਦ ਭਰੇ। ਹੁਣ ਜਿਹੜੇ ਦੋ ਬੰਦ ਭਰੇ ਨੇ ਉਹ ਆਪਣੇ ਹੀ ਭਰ ਲਏ। ਹੁਣ ਉਹ ਜਿਹੜਾ ਹੁਣ ਬੰਦਾ ਜਾਣਕਾਰੀ ਦਿੰਦੇ ਨਹੀਂ ਹੈਗੇ, ਕਿਉਂਕਿ ਸਾਰੇ aam aadmi party ਦੇ ਵਰਕਰ ਭਰ ਦਿੱਤੇ ਹੈਗੇ ਨੇ। ਹੁਣ aam aadmi party ਦਾ ਜਿਹੜਾ ਵਰਕਰ ਜਿਹੜਾ ਇਨਫੋਰਮੇਸ਼ਨ ਕਮਿਸ਼ਨਰ ਲਾ ਦਿੱਤਾ, ਉਹ ਸਰਕਾਰ ਦੇ ਖਿਲਾਫ ਕਿਵੇਂ ਇੰਟਰ ਜਾਣਕਾਰੀ ਦੇ ਦੇਗਾ? ਉਹ ਦੇਗਾ ਨਹੀਂ, ਕਿਉਂਕਿ ਸਰਕਾਰ ਨੰਗੀ ਹੁੰਦੀ ਆ ਤੇ ਸਰਕਾਰ ਕਿਸੇ ਵੀ ਮਹਿਕਮੇ ਦੀ ਜਾਣਕਾਰੀ ਨਹੀਂ ਦੇਣਾ ਚਾਹੁੰਦੇ। ਹੁਣ ਜਿਹੜੀ ਇੱਕ ਬੀਬੀ ਲਾਈ ਆ, ਬੀਬੀ ਦਾ ਨਾਮ ਹੈਗਾ ਪੂਜਾ ਗੁਪਤਾ। ਪੂਜਾ ਗੁਪਤਾ ਨੂੰ ਪੰਜਾਬ ਸਟੇਟ ਇਨਫੋਰਮੇਸ਼ਨ ਕਮਿਸ਼ਨ ਲਾਇਆ ਗਿਆ। ਹੁਣ ਪੂਜਾ ਗੁਪਤਾ ਦਾ ਜਿਹੜੇ ਕਹਿੰਦੇ ਨੇ ਕਿ ਇਹ ਪੂਜਾ ਗੁਪਤਾ ਚੰਡੀਗੜ੍ਹ ਦੀ ਵਸਨੀਕ ਆ ਔਰ ਇੱਕ ਉੱਘੀ ਸਮਾਜ ਸੇਵਿਕਾ, ਸਿੱਖਿਆ ਸ਼ਾਸਤਰੀ ਆ। ਹੁਣ ਸਭ ਤੋਂ ਵੱਡੀ ਗੱਲ, ਪੂਜਾ ਗੁਪਤਾ ਦੇ ਪਤੀ ਦਾ ਨਾਮ ਹੈ ਸੁਨੀਲ ਗੁਪਤਾ, ਤੇ ਸੁਨੀਲ ਗੁਪਤਾ ਚੰਡੀਗੜ੍ਹ ਇਸ ਖੇਤਰ ਦੇ ਚਾਰਟਰਡ ਅਕਾਊਂਟੈਂਟ ਨੇ। ਹੁਣ ਸਾਰੀ ਦੁਨੀਆ ਨੂੰ ਪਤਾ ਹੈ ਕਿ ਚਾਰਟਰਡ ਅਕਾਊਂਟੈਂਟ ਜਿਹੜੇ ਨੇ ਉਹ raghav chadha ਸਾਹਿਬ ਵੀ ਨੇ, ਉਹ ਇਸ ਟਾਈਮ ਰਾਜ ਸਭਾ ਮੈਂਬਰ ਨੇ, arvind kejriwal ਤੋਂ ਬਾਅਦ ਨੰਬਰ ਦੋ ਨੇ, ਜਿਹਦੀ ਪੰਜਾਬ ਸਰਕਾਰ ਦੇ ਵਿੱਚ ਬਹੁਤ ਚੱਲਦੀ ਆ ਸਰ ਪੋਲੀਟੀਕਲ ਤੌਰ ਤੇ ਵੀ, ਸਰਕਾਰੀ ਤੌਰ ਤੇ। ਹੋ ਸਕਦਾ ਕਿ ਇਹਨਾਂ ਦੇ ਆਪਸੀ ਰਿਲੇਸ਼ਨ ਹੋਣ ਸੁਨੀਲ ਗੁਪਤਾ ਸਾਹਿਬ ਦੇ ਜਾਂ ਭਾਈਚਾਰਾ, ਉਹ ਵੀ ਚਾਰਟਰਡ ਅਕਾਊਂਟੈਂਟ ਆ ਤੇ ਇਹ ਵੀ ਚਾਰਟਰਡ ਅਕਾਊਂਟੈਂਟ ਆ। ਹੁਣ ਚਾਰਟਰਡ ਅਕਾਊਂਟੈਂਟ ਸੁਨੀਲ ਗੁਪਤਾ ਦੀ ਪਤਨੀ ਹੈਗੀ ਨੇ ਪੂਜਾ ਗੁਪਤਾ, ਇਹਨਾਂ ਨੂੰ ਔਰ ਜਿਹੜੇ ਜਿਹੜੇ ਸੁਨੀਲ ਗੁਪਤਾ ਸਾਹਿਬ ਉਹ ਪੰਜਾਬ ਦੇ ਵਿੱਚ ਉਹਨਾਂ ਨੂੰ ਕੈਬਨਿਟ ਰੈਂਕ ਦਾ ਅਹੁਦਾ। ਬਾਬੂਸ਼ਾਹੀ ਦੀ ਖਬਰ ਅਨੁਸਾਰ ਕਿ ਜਿਹੜੇ ਸੁਨੀਲ ਗੁਪਤਾ ਇੱਕ ਪੇਸ਼ੇ ਵਜੋਂ ਚਾਰਟਰਡ ਅਕਾਊਂਟੈਂਟ ਆ ਔਰ ਇਸ ਸਮੇਂ ਸੂਬਾ ਸਰਕਾਰ ਵਿੱਚ ਉਹ ਕੈਬਨਿਟ ਰੈਂਕ ਦੇ ਨੇ। ਹੁਣ ਸਰਕਾਰ ਨੇ ਉਹਨਾਂ ਨੂੰ ਕੈਬਨਿਟ ਰੈਂਕ ਦਿੱਤਾ ਹੋਇਆ ਔਰ ਉਹਨਾਂ ਦੀ ਪਤਨੀ ਨੂੰ ਸਰਕਾਰ ਨੇ ਇਹ ਲਾ ਦਿੱਤਾ ਹੈ ਇਨਫੋਰਮੇਸ਼ਨ ਕਮਿਸ਼ਨਰ। ਹੁਣ ਜਿਹੜੇ ਉਹਨਾਂ ਨੂੰ ਜਿਹੜੇ ਕਿਹੜਾ ਮਹਿਕਮਾ ਦਿੱਤਾ ਹੋਇਆ ਸਰਕਾਰ ਵੱਲੋਂ, ਉਹ ਮਹਿਕਮਾ ਸਰਕਾਰ ਨੇ ਇਹਨਾਂ ਨੂੰ ਦਿੱਤਾ ਸੀ ਗਿਆਰਾਂ ਜੁਲਾਈ ਵੀਹ ਸੌ ਬਾਈ ਨੂੰ। ਮਹਿਕਮਾ ਕੀ ਦਿੱਤਾ ਹੈਗਾ? ਉਹ ਲਾਤਾ ਕਿ Sunil Gupta as a vice chairman of the State Economic Policy and Planning Board Punjab. ਇਹਨਾਂ ਨੂੰ ਤਿੰਨ ਸਾਲ ਵਾਸਤੇ ਪੰਜਾਬ ਸਰਕਾਰ ਨੇ ਵਾਈਸ ਚੇਅਰਮੈਨ ਲਾਇਆ ਸੀ ਕਿ ਪੰਜਾਬ ਦੀ ਇੱਕ ਸਟੇਟ ਇਕਨੋਮਿਕ ਪਾਲਿਸੀ ਤੇ ਪਲੈਨਿੰਗ ਬੋਰਡ ਆ, ਉਹਦੇ 'ਚ ਵਾਈਸ ਚੇਅਰਮੈਨ ਨੇ। ਹੁਣ ਚੰਡੀਗੜ੍ਹ ਦਾ ਬੰਦਾ ਹੋਵੇ, ਚੰਡੀਗੜ੍ਹ ਦੀ ਹੋਵੇ, ਉਹਨੂੰ ਤੁਸੀਂ ਸਟੇਟ ਇਨਫੋਰਮੇਸ਼ਨ ਕਮਿਸ਼ਨ ਲਾ ਰਹੇ ਤੇ ਲੋਕਾਂ ਦਾ ਭਰੋਸਾ ਉੱਠਦਾ। ਹਾਲਾਂਕਿ ਹੋ ਸਕਦਾ ਕਿ ਚੰਗਾ ਕੰਮ ਕਰਨ, ਪਰ ਪੋਲੀਟੀਕਲ ਪਾਰਟੀ ਨਾਲ ਜੁੜੇ ਹੋਏ ਨੇ। ਉੱਥੇ ਜਿਹੜਾ ਸੰਵਿਧਾਨ ਬਣਾਇਆ ਸੀ ਆਰ ਟੀ ਆਈ ਐਕਟ ਦੋ ਹਜ਼ਾਰ ਪੰਜ ਦੇ ਵਿੱਚ ਕਿ ਆਰ ਟੀ ਆਈ ਕਾਰਕੁਨ ਉਹਦੇ ਚ ਲਾਉਣੇ ਚਾਹੀਦੇ ਨੇ, ਉਹਦੇ 'ਚ ਪੱਤਰਕਾਰ ਲਾਉਣੇ ਚਾਹੀਦੇ ਨੇ, ਹਾਈ ਕੋਰਟ ਦੇ ਰਿਟਾਇਰਡ ਜੱਜ ਲਾਉਣੇ ਚਾਹੀਦੇ, ਸੈਸ਼ਨ ਜੱਜ ਲਾਉਣੇ ਚਾਹੀਦੇ ਨੇ, ਪਰ ਇਹਨਾਂ ਨੇ ਪੋਲੀਟੀਕਲ ਪਾਰਟੀ ਦੇ ਲੀਡਰ ਹੀ ਲਾਉਣੇ ਸ਼ੁਰੂ ਕਰਤੇ। ਜਦੋਂ ਪੋਲੀਟੀਕਲ ਪਾਰਟੀ ਦੇ ਲੀਡਰ ਲਾਉਣੇ ਸ਼ੁਰੂ ਕਰਤੇ, ਉਹ ਕਿਵੇਂ ਜਾਣਕਾਰੀ ਦੇਣਗੇ? ਅਕਾਲੀਆਂ ਵੇਲੇ ਵੀ ਕਿਸੇ ਨੂੰ ਟਿਕਟ ਨਹੀਂ ਮਿਲੀ ਤੇ ਉਹਨਾਂ ਨੂੰ ਲਾ ਦਿੱਤਾ ਸੀ।
ਜਾਣਕਾਰੀ ਦੀ ਤੁਸੀਂ ਗੱਲ ਕੀਤੀ ਹੈ, ਪਿਛਲੇ ਦਿਨਾਂ ਦੇ ਵਿੱਚ ਇੱਕ ਖਰੜ ਬੇਸਡ ਜਿਹੜੇ ਇੱਕ ਕਾਰਕੁਨ ਨੇ ਆਰਟੀਆਈ ਦੇ, ਉਹਨਾਂ ਦਾ ਨਾਮ ਹੁਣ ਮੈਂ ਭੁੱਲ ਰਿਹਾ, ਉਹਨਾਂ ਨੂੰ ਤੇ ਬੈਨ ਹੀ ਕਰ ਦਿੱਤਾ, ਕਹਿੰਦੇ ਇਹ ਤੇ ਹੁਣ ਇਨਫੋਰਮੇਸ਼ਨ ਹੀ ਨਹੀਂ ਮੰਗ ਸਕਦੇ, ਬਲੈਕਮੇਲ ਕਰਦੇ ਆ ਸਰਕਾਰ।
ਉਹ ਇਸ ਕਰਕੇ ਕੀਤਾ ਕਿਉਂਕਿ arvind kejriwal ਸਾਹਿਬ ਜਾਂ ਮੁੱਖ ਮੰਤਰੀ bhagwant mann ਸਾਹਿਬ ਜਾਂ ਹੋਰ ਖਾਸ ਲੋਕਾਂ ਦੀ ਜਾਣਕਾਰੀ ਮੰਗਦੇ ਹੋਣਗੇ, ਇਸ ਕਰਕੇ ਬਲੈਕ ਲਿਸਟ ਕਰਤਾ। ਜਾਂ ਤਾਂ ਤੁਸੀਂ ਸਾਬਤ ਕਰੋ ਕਿ ਉਹ ਬੰਦਾ ਬਲੈਕਮੇਲ ਕਰਦਾ, ਪਰਚਾ ਦਰਜ ਕਰਦੇ, ਰਿਕਮੈਂਡ ਕਰਦੇ, ਖਰੜ ਦਾ ਰਹਿਣ ਵਾਲਾ ਸੀ, ਉੱਤੇ ਪਰਚਾ ਦਰਜ ਕਰਦੇ, ਇਨਵੈਸਟੀਗੇਸ਼ਨ ਕਰਦੇ।
ਪਰਚਾ ਕਰ ਦਿੰਦੇ।
ਤੁਸੀਂ ਇਹ ਥੋੜ੍ਹਾ ਕਿ ਸਾਬਤ ਕਰਨਾ ਚਾਹੀਦਾ ਨਾ ਕਿ ਕਿੰਨੇ ਲੋਕਾਂ ਨੂੰ ਉਹਨੇ ਬਲੈਕਮੇਲ ਕੀਤਾ, ਕੀ ਉਸ ਬੰਦੇ ਦੇ ਖਿਲਾਫ ਸ਼ਿਕਾਇਤਾਂ ਆਈਆਂ?
ਹੂੰ
ਜੇ ਸ਼ਿਕਾਇਤਾਂ ਆਈਆਂ, ਤੁਸੀਂ ਪੁਲਿਸ ਨੂੰ ਫਾਰਵਰਡ ਕੀਤੀਆਂ?
ਹੂੰ
ਤੁਸੀਂ ਪੰਜਾਬ ਦੇ ਡੀਜੀਪੀ ਨੂੰ ਲਿਖ ਕੇ ਭੇਜਿਆ ਕਿ ਇਹ ਬੰਦਾ ਸਾਨੂੰ ਵਾਰ-ਵਾਰ ਸ਼ਿਕਾਇਤਾਂ ਇਹਦੇ ਖਿਲਾਫ ਨੇ, ਜਾਂਚ ਕਰਕੇ ਦਿਓ?
ਹੂੰ
ਪਰ ਜੇ ਤੁਹਾਡੇ ਖਿਲਾਫ, ਤੁਹਾਡੇ ਮੰਤਰੀਆਂ ਦੇ ਖਿਲਾਫ, ਤੁਹਾਡੇ ਮੁੱਖ ਮੰਤਰੀਆਂ ਦੇ ਖਿਲਾਫ ਕੋਈ ਜਾਣਕਾਰੀ ਮੰਗਦਾ, ਤੁਸੀਂ ਉਹਨੂੰ ਬਲੈਕ ਲਿਸਟ ਕਰ। ਹੁਣ ਤੁਸੀਂ ਇਹ ਜਿਹੜੀ ਖਬਰ ਪੜ੍ਹ ਰਹੇ ਸੀ ਕਿ ਜਿਹੜੇ ਪੂਜਾ ਗੁਪਤਾ ਲੈ, ਉਹਦਾ ਸਵਾਗਤ ਕਿਹਨਾਂ ਨੇ ਕੀਤਾ ਹੈਗਾ? ਅਮਰਜੀਤ ਸਿੰਘ ਮਹਿਤਾ। ਅਮਰਜੀਤ ਸਿੰਘ ਮਹਿਤਾ ਹੁਣੀ ਕੀ ਲਿਖਦੇ ਨੇ? ਉਹ ਕਿਹਨੂੰ ਵਧਾਈ ਦੇ ਰਹੇ ਨੇ?
ਉਹ ਹਾਈ ਕਮਾਂਡ ਦਿੱਲੀ ਨੂੰ ਵਧਾਈਆਂ ਦੇ ਰਹੇ ਨੇ, raghav chadha ਸਾਹਿਬ ਨੂੰ, arvind kejriwal ਨੂੰ, ਕਹਿੰਦੇ ਧੰਨਵਾਦ ਤੁਹਾਡਾ, ਤੁਸੀਂ ਲਾਇਆ ਇਹ ਕਮਿਸ਼ਨਰ।
ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਹੀਂ ਵਧਾਈ ਦਿੱਤੀ।
ਨਹੀਂ
ਇਹਦਾ ਮਤਲਬ ਜੇ ਅਮਰਜੀਤ ਮਹਿਤਾ ਜਿਹੜੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਆ, ਪਿੱਛੇ ਜੇ ਬਠਿੰਡਾ ਜਿਹੜੀ ਨਗਰ ਨਿਗਮ ਦੀ ਇੱਕ ਸੀਟ ਖਾਲੀ ਸੀ, ਜਿੱਥੇ ਟਿਕਟ ਮਿਲੀ ਸੀ ਪਹਿਲਾਂ ਕੀ ਜਿਹੜੇ ਬਠਿੰਡੇ ਤੋਂ ਐਮ ਐਲ ਏ ਨੇ ਗਿੱਲ, ਗਿੱਲ ਸਾਹਿਬ ਦੇ ਖਾਸ ਬੰਦੇ ਨੂੰ ਟਿਕਟ ਮਿਲੀ ਸੀ, ਫਿਰ ਟਿਕਟ ਕਟਾ ਕੇ ਅਮਰਜੀਤ ਸਿੰਘ ਮਹਿਤਾ ਸਾਹਿਬ ਕਿਸੇ ਆਪਣੇ ਬੰਦੇ ਨੂੰ ਲੈ, ਫਿਰ ਉੱਥੇ ਦਾਰੂ ਛਿੱਕਾ ਵੀ ਚੱਲਿਆ, ਉਹਨਾਂ ਨੇ ਵੀਡੀਓ ਸਾਰੀ ਕੀਤੀ ਹੈਗੀ।
ਜੀ।
ਹੁਣ ਅਮਰਜੀਤ ਮਹਿਤਾ ਦੀ ਦਿੱਲੀ ਪੂਰੀ ਚੱਲਦੀ, raghav chadha ਸਾਹਿਬ ਦਾ ਨਾਮ ਜ਼ਿਕਰ ਕੀਤਾ ਉਹਨਾਂ ਨੇ, arvind kejriwal ਸਾਹਿਬ ਦਾ ਕੀਤਾ ਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਨਹੀਂ ਕੀਤਾ।
ਹੂੰ
ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕਰਨਾ ਚਾਹੀਦਾ, ਲੇਕਿਨ ਜ਼ਿਆਦਾ ਦਿੱਲੀ ਵਾਲਿਆਂ ਦਾ ਧੰਨਵਾਦ ਕਰਦੇ, ਕਿਉਂਕਿ ਦਿੱਲੀ ਵਾਲਿਆਂ ਵਾਲੇ ਹੀ ਇੱਥੇ ਚੇਅਰਮੈਨੀਆਂ ਵੰਡ ਰਹੇ ਨੇ। ਇਸ ਕਰਕੇ ਸਵਾਲ ਇਹ ਹੈ ਕਿ ਭਾਵੇਂ arvind kejriwal ਦੇ ਬੰਦੇ ਲਾਓ, ਭਾਵੇਂ raghav chadha ਦੇ ਲਾਓ, ਭਾਵੇਂ ਸੰਦੀਪ ਪਾਠਕ ਦੇ ਲਾਓ, ਚਾਹੇ ਵਿਭਵ ਕੁਮਾਰ ਦੇ ਲਾਓ, ਕਿਉਂਕਿ ਵਿਭਵ ਕੁਮਾਰ ਵੀ ਹੁਣ aam aadmi party ਦੇ ਵਰਕਰਾਂ ਵਾਸਤੇ ਚੀਫ ਮਿਨਿਸਟਰ ਹੈ, ਕਿਉਂਕਿ chief minister Z plus security chief minister ਨੂੰ ਮਿਲਦੀ, ਥੱਲੇ ਤੇ ਕਿਸੇ ਨੂੰ ਮਿਲਦੀ ਨਹੀਂ।
ਅਜਿਹੀ ਸਥਿਤੀ ਦੇ ਵਿੱਚ ਸਵਾਲ ਇਹ ਕਿ ਫਿਰ ਤੁਸੀਂ ਕਿਉਂ ਰੌਲਾ ਪਾਉਂਦੇ ਹੋ ਕਿ ਅਸੀਂ ਬੜੇ ਸੱਚੇ ਸੁੱਚੇ ਆ, ਅਸੀਂ ਬੜੇ ਰਾਜਾ ਹਰੀਸ਼ ਚੰਦਰ ਦੀ ਔਲਾਦ ਆ? ਯਾਰ ਜੇਲ੍ਹਾਂ ਤੁਸੀਂ ਵੇਖ ਆਇਓ, ਕਰਪਸ਼ਨ ਸਿਰੇ ਤੇ ਹੋ ਗਈ ਆ, ਪ੍ਰਾਪਰਟੀਆਂ ਤੁਸੀਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਮਹਿਲ ਤੁਸੀਂ ਉਸਾਰਨੇ ਸ਼ੁਰੂ ਕਰ ਦਿੱਤੇ ਹੈਗੇ ਨੇ, ਮਹੀਨੇ ਤੁਸੀਂ ਬੰਨ੍ਹ ਲਿਓ, ਤੇ ਫਿਰ ਕਿੱਥੇ ਤੁਸੀਂ ਕੱਟੜ ਇਮਾਨਦਾਰ ਹੋ? ਕਹਿਣ ਦੇ ਵਿੱਚ ਹੀ ਨਾ ਸਿਰ ਤੇ ਕੇਸਰੀ ਪੱਗਾਂ ਬੰਨ੍ਹ ਕੇ ਭਗਤ ਸਿੰਘ ਥੋੜ੍ਹਾ ਬਣ ਜਾਓਗੇ। ਭਗਤ ਸਿੰਘ ਦੀ ਤੇ ਤੁਸੀਂ ਨੌਵਾਂ ਦੀ ਮੈਲ ਵੀ ਨਹੀਂ, ਜੁੱਤੀ ਦੀ ਰੀਸ ਵੀ ਨਹੀਂ ਕਰ ਸਕਦੇ। ਹੁਣ ਸਵਾਲ ਇਹ ਹੈ ਕਿ ਇਹ ਜਿਹੜੇ ਮਹਿਕਮੇ ਸੀ ਕਿਉਂ ਸਰਕਾਰ ਨੇ ਡਿਫੰਕ ਕਰ ਦਿੱਤੇ ਨੇ? ਕਿਉਂ ਨਹੀਂ ਇਹਨਾਂ ਨੂੰ ਆਰਟੀਆਈ ਕਾਰਕੁਨ ਦਿਖੇ? ਕਿਉਂ ਨਹੀਂ ਇਹਨਾਂ ਨੂੰ ਪਹਿਲੀਆਂ ਪਿਛਲੀਆਂ ਸਰਕਾਰਾਂ ਦੇ ਵਿੱਚ ਇੱਕ ਇੱਕ ਅੱਧਾ ਜਰਨਲਿਸਟ ਵੀ ਭਰਤੀ ਕਰਦੇ? ਕਿਉਂ? ਪਤਾ ਕਿ ਜਰਨਲਿਸਟ ਕਹਿਣੇ ਚੋਂ ਬਾਹਰ ਹੋਊਗਾ, ਇਸ ਕਰਕੇ ਉਹਨੇ ਜਾਣਕਾਰੀ ਦੇ ਦਿਆ ਕਰਨੀ। ਹੁਣ ਸਾਰੇ ਬੰਦੇ ਤੁਸੀਂ ਆਪਣੇ ਲਾ ਦਿੱਤੇ ਹੈਗੇ, ਉਹ ਵੀ ਹਾਈ ਹਾਈ ਕੋਰਟ ਦੇ ਥਰੂ ਲੱਗ ਰਹੇ ਨੇ। ਇਸ ਤੋਂ ਕਿ ਇਹ ਸਰਕਾਰ ਇਹ ਜਾਣਕਾਰੀ ਨਹੀਂ ਦੇਣਾ ਚਾਹੁੰਦੇ। ਫਿਰ ਤੁਹਾਡੀ ਨਿਰਪੱਖਤਾ ਕਿੱਥੇ ਰਹੀ? ਤੁਹਾਡੀ ਪਾਰਦਰਸ਼ਤਾ ਕਿੱਥੇ ਰਹੀ ਹੈ? ਖਤਰੇ 'ਚ ਪੈ ਗਈ ਨੇ। ਇਸ ਕਰਕੇ ਸਭ ਕੁਝ ਹੀ ਤੁਸੀਂ ਜਿਹੜਾ ਵਾ ਖਤਮ ਕਰ ਰਹੇ ਹੋ, ਤੇ ਫਿਰ ਤੁਸੀਂ ਪੰਜਾਬ ਦੀ ਜਨਤਾ ਵਾਸਤੇ ਉਵੇਂ ਦੇ ਹੋ ਜਿਵੇਂ ਪਿਛਲੇ ਪਿਛਲੇ ਇੰਨੇ ਨਹੀਂ ਸੀ ਕਰਦੇ ਜਿੰਨੇ ਬਦਨਾਮ ਸੀ, ਪਰ ਤੁਸੀਂ ਤੇ ਉਹਨਾਂ ਦੇ ਵੀ ਪਿਓ ਨਿਕਲ ਗਏ। ਆਪਾਂ ਕੱਲ੍ਹ ਹੀ ਪਰਸੋਂ ਇੱਕ ਵਿਆਹ ਤੋਂ ਬਾਅਦ ਇੱਕ ਕਾਂਗਰਸੀ ਸਾਬਕਾ ਸਾਬਕਾ ਐਮ ਐਲ ਏ ਆ ਰਿਹਾ ਸੀ ਤੇ ਉਹ ਕਹਿੰਦਾ ਜੀ ਬੜੀ ਕਰਪਸ਼ਨ ਵੱਧ ਗਈ, ਤੇ ਜਦੋਂ ਆਪਾਂ ਕਿਹਾ ਕਿ ਤੁਹਾਡੇ ਵਾਂਗੂ, ਕਹਿੰਦਾ ਨਹੀਂ ਸਾਡੇ ਵੀ ਪਿਓ ਨਿਕਲ ਆਏ ਨੇ। ਤੇ ਫਿਰ ਪੰਜਾਬ ਦੀ ਗੱਲ ਕੌਣ ਕਰੂਗਾ? ਸਵਾਲ ਹੈ ਕਿ ਜੇ ਤੁਸੀਂ ਪੰਜਾਬ ਦੇ ਲੋਕਾਂ ਦੀ ਨਹੀਂ ਸੁਣਵਾਈ ਕਰੋਗੇ ਤਾਂ ਮਤਲਬ ਤੁਹਾਡੀ ਤੁਹਾਡੀ ਇਹ ਕਿ ਤੁਹਾਡੀ ਅਕਾਲੀਆਂ ਦੇ ਵਿੱਚ ਤੁਹਾਨੂੰ ਟਿਕਟਾਂ ਨਹੀਂ ਸੀ ਮਿਲ ਰਹੀਆਂ, ਕਾਂਗਰਸ ਪਾਰਟੀ ਨਹੀਂ ਟਿਕਟਾਂ ਮਿਲੇ, ਤੁਸੀਂ ਵੀ ਭੁੱਖੇ ਸੀ, ਸੱਤਾ ਦੇ ਭੁੱਖੇ, ਪੈਸੇ ਦੇ ਭੁੱਖੇ, ਲਾਲਸਾ ਦੇ ਭੁੱਖੇ, ਕੋਠੀਆਂ ਦੇ ਭੁੱਖੇ, ਮਹਿਲਾਂ ਦੇ ਭੁੱਖੇ, ਕਿ ਸਾਡਾ ਇੱਥੇ ਵੀ ਘਰ ਹੋਵੇ, ਸਾਡਾ ਮਣੀ ਮਾਜਰੇ ਵਾਲੇ ਵੀ ਇੱਕ ਫਾਰਮ ਹਾਊਸ ਹੋਵੇ, ਸਾਡਾ ਗੁੜਗਾਉਂ ਵੀ ਫਾਰਮ ਹਾਊਸ ਹੋਵੇ, ਕਿਉਂਕਿ ਮੋਹਾਲੀ ਦੇ ਇੱਕ ਦੋ ਬਿਲਡਰਾਂ ਨੇ ਕਈਆਂ ਵੱਡੇ ਬੰਦੇ ਜਿਹੜੇ ਪਹੁੰਚ ਵਾਲੇ ਉਹਨਾਂ ਨੂੰ ਗੁੜਗਾਉਂ ਵੀ ਫਾਰਮ ਹਾਊਸ ਬਣਾ ਕੇ ਦਿੱਤੇ ਤੇ ਮਣੀ ਮਾਜਰੇ ਵਾਲੇ ਵੀ ਹਾਊਸ ਬਣਾ ਕੇ ਦਿੱਤੇ, ਤੇ ਕਈਆਂ ਨੇ ਬਾਹਰਲੇ ਦੇਸ਼ਾਂ 'ਚ ਵੀ ਕਹਿੰਦੇ ਜੇ ਜ਼ਮੀਨਾਂ ਲੈ ਲਈਆਂ ਨੇ। ਗੱਲ ਤਾਂ ਇਹੀ ਸੀ ਨਾ ਕਿ ਤੁਸੀਂ ਪੈਸੇ ਦੇ ਭੁੱਖੇ ਸੀ, ਤੁਸੀਂ ਪੈਸੇ ਦੇ ਫਕੀਰ ਸੀ, ਪੀਰ ਸੀ। ਇਸ ਕਰਕੇ ਪੰਜਾਬ ਨੂੰ ਤੇ ਵੇਚਿਆ ਜਾ ਰਿਹਾ ਹੈਗਾ। ਇਸੇ ਕਰਕੇ ਪੰਜਾਬ ਦੇ ਪੋਲੀਟੀਸ਼ਨ ਦਿਨੋਂ ਦਿਨ ਅਮੀਰ ਹੁੰਦੇ ਜਾ ਰਹੇ ਨੇ ਤੇ ਸੂਬਾ ਪੰਜਾਬ ਦਿਨੋਂ ਦਿਨ ਗਰੀਬ ਹੁੰਦਾ ਜਾ ਰਿਹਾ।